ਸਭ ਗੁਰਨਾਨਕ ਨਾਮ ਲੈਵਾ ਮਾਈ ਭਾਈ ਜਿਹੜੇ ਦੇਸ਼ ਤੇ ਵਿਦੇਸ਼ ਵਿੱਚ বাসਦੇ ਆ ਉਹਨਾਂ ਸਾਰਿਆਂ ਨੂੰ ਖਾਲਸਾ ਸਾਜਨਾ ਦਿਵਸ ਦਾ 325 ਸਾਲਾਂ ਤੇ ਬਹੁਤ-ਬਹੁਤ ਵਧਾਈ ਦਿੰਦਾ ਕਾਮਨਾ ਵੀ ਕਰਦਾ ਕਿ ਅੱਜ ਤੋਂ 325 ਸਾਲ ਪਹਿਲਾਂ ਸਤਗੁਰਾਂ ਨੇ ਇੱਕ ਪਟੇ ਕਾਠ ਵਿੱਚੋਂ ਪੰਜ ਪਿਆਰੇ ਇਹਨਾਂ ਨੂੰ ਆਪਾਂ ਗੁਰੂ ਪਾਤਸ਼ਾਹ ਨੇ ਚੋਣ ਕੀਤੀ ਔਰ ਉਹਨਾਂ ਨੂੰ ਖੰਡੇ ਬਾਟੇ ਦੀ ਬੋਲ ਬਖਸ਼ਿਸ਼ ਕਰਕੇ ਸਤਗੁਰਾਂ ਨੇ ਆਪ ਵੀ ਉਹਨਾਂ ਪਾਸੋਂ ਖੰਡੇ ਬਾਟੇ ਦੀ ਬੋਲ ਪ੍ਰਾਪਤ ਕੀਤੀ ਸੋ ਇਹ ਇੱਕ ਸਿਧਾਂਤ ਸੀ ਪਵਿੱਤਰ ਨਿੱਖੜਮਾ ਖਾਲਸਾ ਪੰਥ ਲਈ ਕਿ ਪੰਜ ਪ੍ਰਧਾਨੀ ਦੀ ਪ੍ਰਥਾ ਸ਼ੁਰੂ ਹੋਈ ਤੇ ਪੰਜ ਖੰਡੇ ਬਾਟੇ ਦੀ ਬੋਲ ਲੈਣ ਲਈ ਗੁਰੂ ਪਾਤਸ਼ਾਹ ਤੇ ਸਨਮੁਖੂ ਕੇ ਇੱਕ ਜੱਤੇ ਨਾਲ ਚੁਣ ਕੇ ਉਹ ਖੰਡੇ ਬਾਟੇ ਦੀ ਬੋਲ ਤਿਆਰ ਕਰਕੇ ਘੇਲੇ ਵੀ ਏਥੇ ਦਿਹਾੜੇ ਤੇ ਆਉਂਦੇ ਉਹਨਾਂ ਸਾਰਿਆਂ ਨੂੰ ਉਹ ਕੌਮ ਦਿੱਤੀ ਜਾਂਦੀ ਮੈਂ ਜਿੱਥੇ ਵਿਦਾਈ ਦਿਨਾ ਉੱਥੇ ਕੌਮ ਨੂੰ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਆਪਾਂ ਅਮਰਤਾਰੀ ਹੋਈਏ ਇਹੋ ਸਤਿਗੁਰਾਂ ਦਾ ਸਾਨੂੰ ਸੰਦੇਸ਼ ਦੂਸਰੀ ਬੇਨਤੀ ਇਹ ਆ ਕਿ 325 ਸਾਲਾਂ ਤੇ ਪੰਜ ਸਿੰਘ ਸਹਿਬਾਨ ਵੱਲੋਂ ਔਰ ਜਹਜਦਾਰ ਸ਼ਹੀਦ ਅਕਾਲ ਤਖ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਵੱਲੋਂ ਇਹ ਹਦੇਸ਼ ਹੋਇਆ ਸੀ ਕਿ ਸਮੁੱਚੀ ਕੌਮ 325 ਸਾਲਾਂ ਖਾਲਸਾ ਸਾਜਨਾ ਦਿਵਸ ਨੂੰ ਆਪਣੇ ਘਰਾਂ ਦੇ ਉੱਤੇ ਆਪਣੇ ਦਾਸਤਰਾ ਦੇ ਉੱਤੇ ਆਪਣੇ ਕਾਰੋਬਾਰਾਂ ਦੇ ਉੱਤੇ ਤੇ ਭਾਵੇਂ ਗੁਰਦੁਆਰਾ ਸਹਿਬਾਨ ਦੇ ਵਿੱਚ ਪਹਿਲਾਂ ਵੀ ਖੰਡੇ ਤੇ ਨਿਸ਼ਾਨ ਸਾਹਿਬ ਸਜੋਬਤ ਆ ਇਹ ਖਾਲਸਾ ਹੀ ਦੇਖ ਵਾਲੇ ਉਹ ਨਿਸ਼ਾਨ ਸਾਹਿਬ ਸਜੋਬਤ ਕੀਤੇ ਜਾਂ ਉਹ 13 ਵਿਸਾਖੀ ਤੱਕ ਲਈਗਾ ਉਹ ਸਾਰੇ ਖਾਲਸਾ ਪੰਥ ਨੂੰ ਉਦੇਸ਼ ਆ ਕਿ ਉਹ ਨਿਰੰਤਰ ਕਿਉਂਕਿ ਹਰ ਇੱਕ ਦਾ ਇੱਕ ਸੂਲ ਹੁੰਦਾ ਤੇ ਸਿੱਖ ਪੰਥ ਦਾ ਇਹ ਅਸੂਰ ਆ ਜਿੱਥੇ ਨਿਸ਼ਾਨ ਸਾਹਿਬ ਝੁਲਦਾ ਉਹਦਾ ਮਤਲਬ ਕਿ ਇਹ ਸਾਰਿਆਂ ਲਈ ਸਾਂਝਾ ਇੱਥੇ ਕੋਈ ਵੀ ਆ ਸਕਦਾ ਕਿਸੇ ਲਈ ਕੋਈ ਰੁਕਾਵਟ ਨਹੀਂ ਸੋ ਮੈਂ ਸਾਰੀ ਸਮੂਹੀ ਸੰਗਤ ਨੂੰ ਬੇਨਤੀ ਕਰਦਾ ਸਿੱਖ ਭਾਈਚਾਰੇ ਨੂੰ ਕਿ ਇਹ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਤੇ ਵਿਸਾਖੀ ਤੱਕ ਨਹੀਂ ਇਹ ਜੇ ਸਦਾ ਵਾਸਤੇ ਚੁਲਾਣਾ ਤਾਂ ਵਧੀਆ ਹੋ ਵੀ ਪਰ ਘਟੋ ਘਟ ਇੱਕ ਸਾਲ ਆਪਣੇ ਇਹ ਮਾਰਕ ਆਫ ਰਿਸਪੈਕਟ ਗੁਰੂ ਦਸਮ ਪਾਤਸ਼ਾਹ ਜੀ ਨੂੰ ਸਮਾਰਿਤ ਹੋ ਕੇ ਚਣ ਜਿਹੜੇ ਉਹ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਚੁਲਾਏ ਜਾਣ ਦੂਸਰੀ ਬੇਨਤੀ ਆ ਕਿ ਲੰਬੇ ਹਰਸੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਦੀ ਸੀ ਇਹਨਾਂ ਦੀ ਰਿਹਾਈ ਦੀ ਲੜਾਈ ਲੜਦੀ ਜਾ ਰਹੀ ਹੈ ਔਰ ਇਹ ਅਸੀਂ ਕੋਈ ਇਨਸਾਫ ਨਹੀਂ ਮੰਗਦੇ ਕੇਵਲ ਤਾਂ ਕੇਵਲ ਜਿਹੜੀ 2019 ਦੇ ਵਿੱਚ ਸਹਿਬਾਂ ਦੇ ਸਾਨਕੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਨੋਟੀਫਿਕੇਸ਼ਨ ਕੀਤੀ ਗਈ ਸੀ ਭਾਈ ਰਾਜੋਵਾਨੇ ਦੀ ਸਜ਼ਾ ਮਾਫ ਸਜ਼ਾ ਮਾਫ ਕਿੰਦਾ ਸੈਂਸ ਰਿਵਾ ਦੀ ਐਸ ਸੈਂਟੈਂਸ ਜਿਹੜੀ ਉਹ ਮਾਫ ਕਰਕੇ ਲਾਈਵ ਚ ਤੇ ਗੁਰਦੀਪ ਸਿੰਘ ਭਾਈ ਗੁਰਦੀਪ ਸਿੰਘ ਖਾੜਾ ਤੇ ਭਾਈ ਦਵਿੰਦਰਪਾਲ ਸਿੰਘ ਪੁੱਲ ਉਹਨਾਂ ਦੀ ਜਿਹੜੀ ਆ ਉਹ ਮਾਫੀ ਦਿੱਤੀ ਜਾਊਗੀ ਪਰ ਅੱਜ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਭਾਈ ਗੁਰਮੀਤ ਸਿੰਘ ਪਟਿਆਲੇ ਵਾਲਾ ਜਿਹੜੇ ਵਿਚਾਰੇ ਦੇ ਘਰ ਇੱਕ ਬੇਰਤ ਮਾਤਾ ਆ ਵਿਆਹ ਵੀ ਸਾਰਾ ਜੇਲ੍ਹ ਦੇ ਪਿੱਛੇ ਵਿਆਹ ਵੀ ਨਾ ਹੋਇਆ ਉਹਦੀ ਮੋੜ ਇਹ ਕੈਂਸਲ ਕਰਕੇ ਪ੍ਰੋਲ ਉਹ ਮੋੜ ਜੇਲ੍ਹ ਵਿੱਚ ਧੱਕ ਦਿੱਤੇ ਆ ਇਹ ਸਾਡੇ ਵੱਡੇ ਗਿਲੇ ਵੀ ਆ ਔਰ ਜਿ세 ਸੈਂਟਰ ਸਰਕਾਰ ਤੇ ਗਿਲੇ ਆ ਉਥੇ ਪੰਜਾਬ ਦੀ ਸਰਕਾਰ ਤੇ ਵੀ ਗਿਲੇ ਆ ਕਿ ਕਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਦੇ ਵਿੱਚ ਜਿਹੜੀ 103 ਸਾਲਾਂ 'ਚ ਕਦੇ ਕਿਸੇ ਨੇ ਕਿਸਾਨੀ ਨਹੀਂ ਕੀਤੀ ਉਹਦੇ ਵਿੱਚ ਦਖਲਅੰਦਾਜ਼ੀ ਕੀਤੀ ਸੋ ਇਦਾਂ ਹੀ ਆ ਪਿੱਛੇ ਹਰਿਆਣੇ ਦੇ ਵਿੱਚ ਜਿਹੜੇ ਆ ਲਗਾਤਾਰ 3-4 ਦਿਨ ਦਾ ਮੈਂ ਸੁਣ ਰਿਹਾ ਕਿ ਕਿਵੇਂ ਉਥੇ ਇੱਕ ਦੂਏ ਦੇ ਖਿਲਾਫ ਭਾਰ ਕੇ ਗੰਦ ਦੇ ਢੋਕਰੇ ਸਿੱਟੇ ਜਾ ਰਹੇ ਸਰਕਾਰ ਨੇ ਉਹ ਖਾਤੇ ਸੀਲ ਕਰਤੇ ਆ ਏਮਪਲੋਈਜ਼ ਬਗਾਰਿਆਂ ਦੇ ਬੱਲੇ ਤਨਖਾਹਾਂ ਨਹੀਂ ਤੇ ਜਦ ਅਸੀਂ ਪਹਿਲਾਂ ਵੀ ਕਿਹਾ ਸੀਗਾ ਵੀ ਤੁਸੀਂ ਅਕਾਲ ਤਖਤ ਦੀ ਤਾਬਿਆ ਆ ਕੇ ਕਮੇਟੀ ਬਣਾਓ ਜੇ ਬਣਾਉਣੇ ਵੀ ਪਰ ਸ਼ੌਮਣੀ ਕਮੇਟੀ ਇਹਨੂੰ ਮਾਨਤਾ ਨਹੀਂ ਦਿੰਦੀ ਪਰ ਅੱਜ ਜੋ ਅਸੀਂ ਕਹਿੰਦੇ ਸੀ ਉਹ ਸਾਰਾ ਸਾਹਮਣੇ ਸ਼ਿਫਾਇਤ ਹੋ ਕੇ ਆ ਗਿਆ ਤੇ ਮੈਂ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਨੂੰ ਬੇਨਤੀ ਕਰਨੀ ਚਾਹਨਾ ਕਿ ਕਦੇ ਵੀ ਧਰਮ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਕਰੋਗੇ ਉਹਦਾ ਫਿਰ ਨੁਕਸਾਨ ਹੋਊਗਾ ਕਿਉਂਕਿ ਸਿੱਖ ਪੰਥ ਕਦੇ ਵੀ ਕਿਸੇ ਦੇ ਧਰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦਾ ਸਤਿਕਾਰ ਕਰਦਾ ਐਵੇਂ ਦਿੱਲੀ ਦੀ ਕਮੇਟੀ 'ਚ ਕਿਵੇਂ ਹੋਇਆ ਮੈਂ ਵੱਡੇ ਢੰਗਾਈ 'ਚ ਨਾ ਜਾਵਾਂ ਇਦਾਂ ਹੀ ਹਜੂਰ ਸਾਹਿਬ ਦੇ ਵਿੱਚ ਕੀ ਹੋਇਆ ਤੋਂ ਐਵੇਂ ਹੀ ਹੁਣ ਪੰਜਾਬ ਦੇ ਵਿੱਚ ਵੀ ਯਤਨ ਕੀਤਾ ਜਾ ਰਿਹਾ ਆਉਂਦੀ ਜੋਨ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਉਹਦੇ ਲਈ ਗੋਨਾਂ ਗੋਦੀਆ ਜਾ ਰਹੀਆਂ ਹਨ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿਵੇਂ ਸਿਧਾਂਤਕ ਤੌਰ ਤੇ ਸਿੱਖਣਾ ਉਹਦੇ ਲਈ ਵੀ ਗੁੰਦਾ ਗਣੀਆਂ ਜਾ ਰਹੀਆਂ। ਸੋ ਸੇਕ ਆਉ ਨੂੰ ਸਮੁੱਚੇ ਤੌਰ ਤੇ ਬੇਨਤੀ ਕਰਦਾ ਇੱਕ ਥਾਂ ਇਕੱਤਰ ਹੋਈਏ। ਲਓ ਅੱਜ ਤੁਸੀਂ ਇੱਕ ਢੰਡੇ ਥੱਲੇ ਇਕੱਠੇ ਹੋ ਜਾਓ। ਕਿਸੇ ਦੀ ਮੰਗ ਦੀ ਲੋੜ ਨਹੀਂ ਪੈਣੀ। ਮੰਗ ਆਪਣੇ ਆਪ ਹੀ ਤੁਹਾਡੇ ਕੋਲ ਪੂਰੀ ਹੋ ਜਾਊਗੀ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਸਮਾਂ ਜਿਹੜਾ ਆ ਇੱਕ ਥਾਂ ਹੋਣ ਦਾ ਆ ਤੇ ਜਦੋਂ ਵੀ ਖਾਲਸਾ ਪੰਥ ਇਕੱਠਾ ਹੋਇਆ ਉਦੋਂ ਪ੍ਰਾਪਤੀਆਂ ਹੋਈਆਂ। ਕਾ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੋ ਮੈਂ ਜਿੱਥੇ ਅੱਜ ਵਧਾਈ ਵੀ ਦਿਨਾ ਉਥੇ ਇਹ ਸਰਕਾਰ ਨੂੰ ਵੀ ਚਾਹਣਾ ਜਿਹੜੇ ਧਾਰਮਿਕ ਕਾਰਜ ਆ ਪਿੱਛੇ ਆਨੰਦਪੁਰ ਸਾਹਿਬ ਦਾ ਆਪਾਂ ਹੋਲਾ ਮਹੱਲਾ ਮਨਾ ਕੇ ਹਟੇ ਉਹ ਕਿਵੇਂ ਮਹਾਪੁਰਸ਼ਾਂ ਨੇ ਆਨੰਦਗੜ੍ਹ ਕਿਲੇ ਵਾਲਿਆਂ ਨੇ ਉਹ ਛੜਕ ਚੌੜੀ ਕੀਤੀ ਇੱਕ ਬਜਰੀ ਦੀ ਉਥੇ ਟੋਕਰੀ ਨਹੀਂ ਸੱਟ ਸਕਿਆ ਜਿਹੜੀ ਖਾਲਸੇ ਦੀ ਜਨਮ ਭੂਮੀ ਆ ਆ ਹੁਣ ਵੀ ਮੈਂ ਇੱਥੇ ਦੇਖਦਾ ਇੱਕਾ ਜ਼ਰੂਰ 메ਨ ਰੋਡ ਦੇ ਉੱਤੇ ਜਿਹੜੀ ਆ ਉਹ ਜ਼ਰੂਰੀ ਨਹੀਂ ਉਹ ਪ੍ਰੀਮਿਕਸ ਜਿਹੜੀ ਪਾਈ ਆ ਪਰ ਬਾਕੀ ਸੜਕਾਂ ਦਾ ਜੋ ਹਾਲ ਆ ਮੈਂ ਹਮਨ ਸਰਕਾਰ ਹਰ ਇੱਕ ਪੱਖ ਤੋਂ ਜਿਹੜੀ ਆ ਬੇਲ ਹੋਈ ਖਾਸ ਕਰਕੇ ਧਾਰਮਿਕ ਜਦੋਂ ਸਾਡੇ ਆਉਂਦੇ ਇਤਿਹਾਸਿਕ ਜੋੜ ਮੇਦੇ ਤਾਂ ਤਾਂ ਹਰ ਇੱਕ ਦਾ ਜੋਰ ਹੁੰਦਾ ਸਰਕਾਰ ਦਾ ਭਈ ਸੰਗਤਾਂ ਨੇ ਆਉਣਾ ਆ ਤੇ ਕੋਈ ਨਾ ਕੋਈ ਸੇਵ ਕਰ ਦਈਏ ਆ ਪਿਛੇ ਸੀਵਰੇਜ ਦਾ ਖਾਡਾ ਸੀਗਾ ਉਹ ਵੀ ਆਪ ਹੀ ਸਾਨੂੰ ਆਪਣੇ ਕੋਲ ਹੀ ਕਰਨਾ ਪਿਆ ਸੋ ਮੈਂ ਸਮਝਦਾ ਭਈ ਅੱਜ ਦੇ ਦਿਹਾੜੇ ਦੇ ਉੱਤੇ ਸਮੋਚੀ ਕੌਮ ਇੱਕ ਅਕਾਲ ਤੱਕ ਦੀ ਸਰਬਾਥੀ ਹੈ ਕਹੇ ਹਾਂ ਪਰ ਜਿਹੜੇ ਕੋਈ ਮੁੱਦੇ ਨਹੀਂ ਰਹਿਣੇ ਫੇਰ ਆ ਬੋਲਣ ਦੀਆਂ ਵੀ ਲੋੜਾਂ ਨਹੀਂ ਪੈਣੀਆਂ ਆਪਣੇ ਆਪ ਹੀ ਸਾਰੇ ਹੱਲ ਹੋ ਗਏ ਤਾਂ ਸਾਰੀ ਕਾਮ ਨੂੰ ਬਹੁਤ ਬਹੁਤ ਫਾਇਦਾ ਹੋਇਆ